ਆਉਣਾ 1 ਮਿੰਟ, ਮੈਂ ਤੈਨੂੰ ਗੱਲ ਦੱਸਦਾ। ਟੋਕਰਾ ਇੱਧਰ ਪਾ ਤਾ, ਇੱਕ ਉੱਧਰ ਪਾ ਤਾ, ਅੱਧਾ ਕੁ ਇੱਧਰ ਹੋਰ ਪਾ। ਬਾਹਲੀ ਵਾਲੀ ਗੱਲ ਦੱਸੂ ਮੈਂ ਤੈਨੂੰ ਆ ਕੇ ਪੂਰੀ ਤਰ੍ਹਾਂ। ਦੇਖ, ਜਿਹਨੇ ਤਾਂ ਕੰਮ ਕਰਨਾ ਦਿਨੇ ਦਿਨੇ ਆਥਣੇ ਤੜਕੇ, ਉਹਦੇ ਵਾਸਤੇ ਤਾਂ ਦਿਨ ਛੋਟਾ ਪੈ ਜਾਂਦਾ। ਉਹਨੂੰ ਐਂ ਲੱਗਦਾ ਵੀ ਦਿਨ ਛੋਟਾ ਹੈ, ਕੰਮ ਜ਼ਿਆਦੇ ਆ। ਕੰਮ ਵੀ ਕੋਈ ਨਹੀਂ ਕੋਈ ਬਾਹਲੇ ਹੁੰਦੇ ਆ, ਥੋੜ੍ਹੇ ਮੋਟੇ ਹੁੰਦੇ ਜਿਵੇਂ ਇਹ ਕੰਮ ਆ। ਹੁਣ ਜੇ ਇੱਕ ਟੱਬਰ ਨੇ, ਪਰਿਵਾਰ ਨੇ ਕਿਸੇ ਨੇ ਪਸ਼ੂ ਰੱਖਣੇ ਹੋਣ, ਚਾਰ ਬੰਦੇ ਹੁੰਦੇ ਆ ਪਰਿਵਾਰ 'ਚ। ਜੇ ਕਿਸੇ ਦੇ ਮਾਂ ਪਿਓ ਜ਼ਿਆਦੇ ਬਜ਼ੁਰਗ ਨੇ ਤਾਂ ਉਹਦੇ ਜਵਾਕ ਬਰਾਬਰ ਦੇ ਹੋ ਜਾਂਦੇ ਆ, ਠੀਕ ਹੈ। ਤੇ ਜਿਹਦੇ ਮਾਂ ਪਿਓ ਬਰਾਬਰ ਠੀਕ ਨੇ, ਵਧੀਆ ਕੰਮ ਕੁੰਮ ਕਰ ਸਕਦੇ ਆ, ਮਿਹਨਤ, ਫਿਰ ਉਹਨੂੰ ਤਾਂ ਰੱਖ ਹੀ ਲੈਣੇ ਚਾਹੀਦੇ ਆ। ਜਿਵੇਂ ਹੁਣ ਆਪਣੇ ਸਾਰਾ ਵੰਡਵਾਂ ਕੰਮ ਮੈਂ ਤੇ ਮੰਮੀ ਕਰ ਲੈਂਦੇ ਆ, ਮਾੜਾ ਮੋਟਾ ਡੈਡੀ, ਤਿੰਨ ਜਣਿਆਂ ਨੂੰ ਵਧੀਆ ਵੰਡਵਾਂ ਆਇਆ ਕੰਮ। ਬਾਹਲਾ ਵੱਡਾ ਕੰਮ ਨਹੀਂ ਹੁੰਦਾ ਕੋਈ ਪਸ਼ੂਆਂ ਦਾ। ਨਾਲੇ ਆਪਾਂ ਨਹੀਂ ਕਹਿੰਦੇ ਦੋ ਰੱਖੋ, ਇੱਕ ਰੱਖ ਲਓ ਆਪਦੇ ਜੋਗਾ। ਇੱਕ ਚੱਕਰ ਕੀ ਪੈਂਦਾ, ਜਿਹੜੇ ਲੋਕ ਜਿਨ੍ਹਾਂ ਕੋਲ 2 ਰੁਪਈਏ ਹੈਗੇ ਆ, ਉਹ ਥੋੜ੍ਹਾ ਹਿਸਾਬ ਕਿਤਾਬ ਜ਼ਿਆਦਾ ਲਾਉਂਦੇ ਆ ਵੀ ਇਹ ਘਾਟੇ 'ਚ ਹੈ, ਇਹ ਵਾਧੇ 'ਚ ਹੈ, ਇਹ ਘਾਟੇ ਵਾਧੇ ਬਾਹਲੇ। ਤੁਹਾਨੂੰ ਖਾਣ ਨੂੰ, ਪੀਣ ਨੂੰ ਦੁੱਧ, ਦਹੀਂ, ਲੱਸੀ, ਮੱਖਣੀ, ਇੰਨੀਆਂ ਚੀਜ਼ਾਂ ਬਣ ਗਈਆਂ, ਇਹਦੇ 'ਚ ਬਾਹਲਾ ਘਾਟਾ ਵਾਧਾ ਨਹੀਂ ਹੁੰਦਾ। ਨਾਲੇ ਪਸ਼ੂ ਆਪਦਾ ਤਾਂ ਖਰਚਾ ਮੋੜਦਾ ਹੀ ਆ, ਇਹ ਤਾਂ ਕਿਤੇ ਹਿਸਾਬ ਲਾ ਲਿਓ। ਤੇ ਬਾਕੀ ਜਿਹੜਾ ਤੁਹਾਡੇ ਸਾਰੇ ਬੰਦੇ ਥੋੜ੍ਹਾ ਥੋੜ੍ਹਾ ਕੰਮ ਕਰੋਗੇ, ਤੁਹਾਡੀ ਸਿਹਤ 'ਚ ਫਰਕ ਪਊ, ਉਹਦੀ ਤਾਂ ਕੋਈ ਕੀਮਤ ਹੀ ਨਹੀਂ ਨਾ। ਤੰਦਰੁਸਤੀ ਵੀ ਤਾਂ ਕਿੰਨੀ ਆਊਗੀ ਸਾਰੇ ਟੱਬਰ 'ਚ। ਤੇ ਨਾਲੇ ਜਿਹੜੀ ਚੀਜ਼ 80% ਜਾਅਲੀ ਹੋਵੇ, ਉਹ ਤੁਹਾਡੇ ਕੋਲੇ ਸਹੀ ਹੋਵੇ, ਗੱਲ ਕਿੱਥੇ ਜਾ ਪਈ। ਜਿਹੜੀ ਚੀਜ਼ ਅਵੇਲੇਬਲ ਹੀ ਨਹੀਂ, ਉਹਦਾ ਕੀ ਮੁੱਲ ਹੋਊਗਾ? ਉਹਦਾ ਕੋਈ ਮੁੱਲ ਨਹੀਂ ਹੁੰਦਾ ਉਹ ਚੀਜ਼ ਦਾ, ਠੀਕ ਹੈ ਨਾ? ਮੰਨ ਲਓ ਹੁਣ ਪਸ਼ੂ ਦਾ ਤਾਂ ਸਿੱਧਾ ਹਿਸਾਬ ਆ, ਜੋ ਇਹਨੂੰ ਪਾਓਗੇ ਉਹੀ ਤੁਹਾਡੇ ਕੋਲ ਹੀ ਆਉਣਾ। ਇਹਨੂੰ ਜਿੰਨੀ ਚੰਗੀ ਖਲ, ਜਿੰਨੀ ਮਹਿੰਗੀ ਵਧੀਆ ਫੀਡ ਆਪਦੀ ਘਰ ਦੀ ਬਣਾ ਕੇ ਪਾ ਦੋਗੇ, ਇਹਦਾ ਵਾਪਸ ਤੁਹਾਡੇ ਕੋਲ ਹੀ ਆ। ਹੁਣ ਜੇ ਬੰਦਾ ਇਹ ਸੋਚੀ ਜਾਵੇ ਵੀ ਯਾਰ ਪਸ਼ੂ ਨੂੰ ਇੰਨਾ ਖਰਚਾ ਖਰਚਾ ਨਹੀਂ, ਉਹਨੇ ਖਾ ਕੇ ਵਿਚਾਰੇ ਨੇ ਕਿਤੇ ਲੈ ਗਿਆ ਦੱਸ। ਉਹ ਤੁਸੀਂ ਕਰਿਆ, ਤੁਹਾਡੇ ਕੋਲ ਦੁੱਧ ਆ ਗਿਆ। ਜਿੰਨੇ ਤੁਸੀਂ ਚੰਗੀ ਚੀਜ਼ ਪਾ ਲਈ, ਓਨੇ ਦੁੱਧ 'ਚ ਪੌਸ਼ਟਿਕ ਤੱਤ ਚੰਗੇ ਆ ਗਏ। ਜਿੰਨੇ ਪੌਸ਼ਟਿਕ ਤੱਤ ਚੰਗੇ ਆ ਜਾਣਗੇ, ਓਨੇ ਤੁਹਾਡੇ ਬੱਚਿਆਂ 'ਚ ਹੀ ਜਾਣੇ ਆ ਨਾ। ਤੁਹਾਡੇ ਬੱਚਿਆਂ ਦੇ ਸਰੀਰ ਨੂੰ ਵਾਧੇ ਨੂੰ ਲੋੜ ਹੈ। ਉਹ ਕਦੇ ਨਹੀਂ 5-10 ਸਾਲਾਂ ਨੂੰ ਇਕੱਠੇ ਤੁਸੀਂ ਹਸਪਤਾਲ ਚ ਲਾ ਦੋਗੇ, ਗੱਲ ਤਾਂ ਉੱਥੇ ਹੀ ਆ ਗਈ।
ਦੁੱਧ ਦਾ ਕੰਮ ਜੇ ਰੱਖ ਨਹੀਂ ਸਕਦੇ, ਮੰਨ ਲਓ ਕੋਈ ਦੋ ਟੱਬਰ ਸਾਂਝਾ ਰੱਖ ਲਓ, ਉਹ ਤਾਂ ਸਾਂਝੇ ਸੂੰਝੇ ਦਾ ਕੰਮ ਨਿਬੜਿਆ ਹੀ ਖੜਾ। ਪਰ ਲੋਕਾਂ ਦਾ ਜੇ ਕਿਤੇ ਮਿਲਦਾ ਉੱਥੋਂ ਲੈ ਲਓ। ਮੰਨ ਲਓ ਜੇ ਕਿਸੇ ਕੋਲੇ ਚੰਗਾ ਹੈ, ਉਹ ਤੋਂ ਤੁਸੀਂ ਲੈ ਲਿਆ, 3 ਕਿਲੋ ਲੈ ਲਿਆ, ਤੇ ਜੇ ਤੁਸੀਂ ਕਿਲੋ ਪਾਣੀ ਪਾ ਕੇ ਵੀ ਰੇਟ ਦਾ ਹਿਸਾਬ ਲਾਓਗੇ, ਸ਼ਾਇਦ ਗੱਲ ਉੱਥੇ ਹੀ ਆ ਜੇ। ਬਾਕੀ ਜੇ ਰੱਖਣੇ ਐਡੇ ਸੌਖੇ ਹੁੰਦੇ ਤੇ ਤੁਸੀਂ ਰੱਖ ਲੈਂਦੇ। ਇਹਦਾ ਮਤਲਬ ਜੇ ਕੋਈ ਰੱਖ ਰਿਹਾ, ਫਿਰ ਉਹ ਮਿਹਨਤ ਵੀ ਤਾਂ ਕਰਦਾ। ਵੀ ਚੰਗੀ ਚੀਜ਼ ਦੀ ਡਿਮਾਂਡ ਕਰੋਗੇ ਫੇਰ ਹੀ ਚੀਜ਼ ਮਿਲੂ। ਅਸਲ ਰੌਲਾ ਇਹ ਹੈ ਵੀ ਚੰਗੀ ਦੀ ਤਾਂ ਕੋਈ ਡਿਮਾਂਡ ਕਰਦਾ ਹੀ ਨਹੀਂ, ਡਿਮਾਂਡ ਕਰਦਾ ਇਕੱਲੇ ਰੇਟ ਦੀ, ਉਹ ਵੀ ਘੱਟ ਦੀ। ਠੀਕ ਹੈ, ਅਸੀਂ ਦੋ ਰੱਖਦੇ ਹਾਂ, ਮੈਨੂੰ ਲੱਗਦਾ ਨਹੀਂ ਕੋਈ ਬਾਹਲਾ ਵੀ ਉਹ ਹੋਊਗਾ ਨਜਾਇਜ਼, ਕੋਈ ਟਾਈਮ ਟੂਮ ਜਾਂ ਕੋਈ ਇੰਨਾ ਲੱਗੇ ਵੀ ਬਾਹਲੀ ਮਿਹਨਤ ਆ। ਆਪਣੇ ਤਾਂ ਦੋ ਨੇ, ਜਿਹਦੇ ਮੰਨ ਲਓ ਇੱਕ ਹੋਊਗਾ ਉਹਦਾ ਜਮੀ ਨਹੀਂ। ਇੱਕ ਵਾਲਾ ਕੰਮ ਤਾਂ ਜਮੀ ਸੈੱਟ ਹੀ ਹੈ, ਮੈਂ ਦੇਖਿਆ। ਜਦੋਂ ਸਾਡੇ ਇੱਕ ਹੁੰਦਾ ਉਦੋਂ ਤਾਂ ਮੈਂ ਜਮੀ ਕੰਮ ਨੂੰ ਦਵਾਲ ਹੀ ਨਹੀਂ। ਦੋ ਦਾ ਥੋੜਾ ਚਲੋ ਮੰਨਿਆ। ਨਾਲੇ ਜਿਹੜੇ ਬੰਦੇ ਵਾਹਣ ਵੂਹਣ ਠੇਕੇ ਦੇ ਰੱਖੇ ਆ, ਨੌਕਰੀ ਨੂਕਰੀ ਕਰਦੇ ਆ, ਉਹਦਾ ਜਮੀ ਬਸ, ਉਹਦਾ ਜਮੀ ਸਤਿ ਸ੍ਰੀ ਅਕਾਲ ਹੀ ਹੋਇਆ ਪਿਆ ਕੰਮ। ਇਹ ਜੀ ਕਹਿੰਦੇ ਮੁਸ਼ਕ ਆਉਂਦੀ, ਮੁਸ਼ਕ ਆਉਂਦੀ ਆ, ਮੁਸ਼ਕ। ਜਦੋਂ ਬੰਦਾ ਕੋਈ ਬੇਈਮਾਨੀ ਦੀ ਕਮਾਈ ਕਰਦਾ, ਉਹ 'ਚ ਤਾਂ ਮੁਸ਼ਕ ਆਉਂਦੀ। ਇਹਦੇ 'ਚ ਹੁਣ ਕੀ ਹੈ, ਦੋ ਤਰ੍ਹਾਂ ਦੀ ਖਲ ਆ, ਆਪਦੀ ਬਣਾਈ ਫੀਡ ਆ, ਇਹ ਤੋਂ ਬਾਅਦ ਆਪਦੇ ਖੇਤ ਦਾ ਹਰਾ ਆਜੂ। ਹਰਾ ਵੀ ਉਹੋ ਜਿਹਨੂੰ ਜ਼ਿਆਦਾ ਕੋਈ ਨਹੀਂ, ਜਿਹਨੂੰ ਵੀ ਪਾਣੀ ਲਾਉਣੇ ਆ ਜਾਂ ਜਿਹਦੇ 'ਚ ਕੋਈ ਹੋਰ ਫਸਲਾਂ ਨਹੀਂ ਬੀਜਦੇ, ਹਰਾ ਵੀ ਆਪਾਂ ਤਾਂ ਉਹੋ ਜਿਹਾ ਪਾਉਣੇ ਆ ਜਿਹੇ ਜਿਹਾ। ਕੋਈ ਇਹਨਾਂ ਨੂੰ ਕੋਈ ਫੀਡ ਫਾਡ ਨਹੀਂ ਪਾਉਂਦੇ ਕਿਸੇ ਕੰਪਨੀ ਦੀ। ਬਾਹਲਾ ਦੁੱਧ ਵਧਾ ਕੇ ਵੀ ਕੀ ਕਰਨਾ, ਵੱਧ ਕੇ ਵੀ ਕੀ ਹੋ ਜੂ ਫਿਰ। ਪਹਿਲਾਂ ਇੰਨੇ ਲੋਕ ਪਸ਼ੂ ਰੱਖਦੇ ਸੀ, ਦੁੱਧ ਦਾ ਉਦੋਂ ਮਸਾਂ ਪੂਰਾ, ਹੁਣ ਤਾਂ ਇੰਨੇ ਲੋਕ ਛੱਡ ਗਏ, ਤਾਂ ਵੀ ਪੂਰੇ ਹੀ ਆ। ਸ਼ਹਿਰ 'ਚ ਵੀ ਪੂਰਾ, ਮਾਰਕੀਟ 'ਚ ਵੀ ਪੂਰਾ, ਪੂਰੇ ਪੂਰਾ, ਘਟੇ ਹੀ ਨਹੀਂ ਕਦੇ, ਸੁਣਿਆ ਹੀ ਨਹੀਂ ਵੀ ਘਟ ਗਿਆ। ਪਤਾ ਨਹੀਂ ਕੀ ਗੱਲ ਆ। ਚਲੋ ਭਾਈ।
ਮੈਂ ਹੁਣ ਦੀ ਸੰਨੀ ਪਾਈ, ਹੁਣ ਖਾ ਲੈਣਗੀਆਂ। ਮਾੜੀ ਮੋਟੀ ਬਚ ਗਈ ਸਵੇਰੇ ਸਵੇਰੇ ਸ਼ਾਇਦ ਇੱਕ ਅੱਧਾ ਟੋਕਰਾ ਹੀ ਬਣਾ ਦੂੰ। ਇੱਕ ਟਾਈਮ 'ਚ ਕੰਮ ਸਰ ਜਾਂਦਾ। ਸਵੇਰੇ ਚੱਜ ਨਾਲ ਨਵਾਈਆਂ ਹੋਣ, ਮੈਟ ਬੂਟ ਧੋਤੇ ਹੋਣ, ਇੱਕ ਦਿਨ ਉਹ ਵੀ ਵਧੀਆ ਡੰਗ ਲੈ ਜਾਣਾ। ਨਵਾਉਂਦੇ ਅਸੀਂ ਡੇਲੀ ਆ, ਪਰ ਸਿਆਲਾਂ 'ਚ। ਬਾਕੀ ਕੰਮ ਦਾ ਸਿੱਧਾ ਹੀ ਹਿਸਾਬ ਹੁੰਦਾ ਜੀ, ਕੰਮ ਦਾ ਅੱਗੇ ਸਿਸਟਮ ਹੈ ਸਾਰਾ ਜਿਹੜਾ ਨਿਕੰਮਣ ਨਾ ਬਣਾਇਆ ਹੋਵੇ, ਕੰਮ ਸੌਖਾ ਹੋ ਜਾਂਦਾ। ਜਿੰਨਾ ਕੁ ਕੋਈ ਕੰਮ ਤੁਸੀਂ ਲਾਉਂਦੇ ਹੋ, ਉਹ ਚੀਜ਼ ਤੇ ਉਨੇ ਕੁ ਰੁਪਈਏ ਲਾਓ, ਸਹੂਲਤ ਬਣਾ ਕੇ ਰੱਖੋ, ਠੀਕ ਰਹਿੰਦਾ ਕੰਮ। ਜਦੋਂ ਖਲ ਵੱਧ ਜਿਹੀ ਹੁੰਦੀ ਤੇ ਜੂਤੀ ਅੱਖ ਮੱਚਣ ਲੱਗ ਗਈ। ਇਹ ਚੰਗੀ ਖਲ ਦੀ ਨਿਸ਼ਾਨੀ ਹੁੰਦੀ ਸਰ੍ਹੋਂ ਵਾਲੀ ਦੀ। ਪਹਿਲਾਂ ਆਪਣੇ ਆਲੇ ਦੁਆਲੇ 10-10 ਘਰ ਰੱਖਦੇ ਹੁੰਦੇ, ਹੁਣ ਦੋ ਦੋ ਘਰ ਰੱਖਦੇ ਆ। ਇੰਨੀ ਘੱਟ। ਜਦੋਂ ਲੰਪੀ ਸਕਿਨ ਦੀ ਬਿਮਾਰੀ ਆਈ, ਉਦੋਂ ਕਿੰਨੇ ਕਿੰਨੇ ਪਸ਼ੂ ਦੁੱਧ ਦੇਣੋਂ ਹਟ ਗਏ ਸੀ, ਕਿੰਨੇ ਉਹਨਾਂ ਦਾ ਐਂਟੀਬਾਇਓਟਿਕ ਲੱਗਿਆ। ਪਰ ਕਿਸੇ ਸ਼ਹਿਰ, ਕਿਸੇ ਪਿੰਡ 'ਚ ਇਹ ਗੱਲ ਸੁਣਨ ਨੂੰ ਨਹੀਂ ਮਿਲੀ ਵੀ ਯਾਰ ਦੁੱਧ ਦੀ ਕਮੀ ਆ, ਦੁੱਧ ਘੱਟ ਆ, ਓਨਾ ਹੀ ਆਈ ਗਿਆ। ਨਾਲੇ ਵਿਆਹਾਂ ਵੇਲੇ ਇੰਨਾ ਮਠਿਆਈਆਂ ਤੇ ਹੋਰ ਚੀਜ਼ ਤੇ ਲੱਗਦਾ, ਫੇਰ ਨਹੀਂ ਕਦੇ ਸੁਣਿਆ। ਆ ਹੁਣ ਇੱਕਦਮ ਗਰਮੀ ਪੈ ਜੂਗੀ ਇਦੋਂ ਬਾਅਦ ਅਪ੍ਰੈਲ 'ਚ ਅਗੇਤੀ ਗਰਮੀ ਪਊਗੀ ਐਤਕੀ। ਪਹਿਲਾਂ ਕਹਿੰਦੇ ਹੁੰਦੇ ਵੀ ਪਸ਼ੂ ਯਾਰ ਦੁੱਧ ਘਟ ਗਏ, ਗਰਮੀ ਪੈ ਗਈ। ਹੁਣ ਤਾਂ ਜਿਹਤੋਂ ਆਪਾਂ ਦੁੱਧ ਲੈਂਦੇ ਆ ਲੋਕ, ਉਹ ਇੱਕ ਦਿਨ ਵੀ ਨਹੀਂ ਕਹਿੰਦਾ ਵੀ ਅੱਜ ਮੈਂ ਤੁਹਾਨੂੰ ਘੱਟ ਪਾ ਜਾਂ, ਵੀ ਅੱਜ ਵੀ ਸਾਡੇ ਪਸ਼ੂ ਦੁੱਧ ਘਟ ਗਏ। ਜੇ ਪਸ਼ੂ ਦੁੱਧ ਘਟਣ ਦਾ ਦੁੱਧ ਘਟੇ। ਹੋਰ ਯਾਰ ਜਿਹੜੀ ਮਰਜ਼ੀ ਚੀਜ਼ ਤੇ ਥੋੜ੍ਹੇ ਸਸਤੇ ਸਕੂਲ 'ਚ ਪੜ੍ਹਾ ਲਓ, ਥੋੜ੍ਹੀ ਸਸਤੀ ਟਿਊਸ਼ਨ ਲਾ ਲਓ, ਜਿਹੜਾ ਕੁਛ ਹੁੰਦਾ ਉਹ ਕਰ ਲਓ। ਮਹੀਨੇ ਦੀ ਇੱਕ ਅੱਧੀ ਚੀਜ਼ ਕੋਈ ਉਹ ਘੱਟ ਲਿਆ ਦਿਓ ਜਵਾਕ ਨੂੰ, ਪਰ ਖੁਰਾਕ ਵਾਲੇ ਪਾਸੇ ਨਾ ਕਮੀ ਰੱਖੋ। ਜਦੋਂ ਨੂੰ ਜਵਾਕ ਵੱਡਾ ਹੋਊਗਾ, ਜਦੋਂ ਜਵਾਕ ਆਪ ਵੱਡਾ ਹੋਊਗਾ, ਉਸ ਤੋਂ ਬਾਅਦ ਜਦੋਂ ਉਹਨੂੰ ਸਮਝ ਆਊ 12-15 ਸਾਲ ਦੇ ਨੂੰ ਵੀ ਕੀ ਖਾਣਾ ਚਾਹੀਦਾ ਕੀ ਨਹੀਂ, ਉਸ ਤੋਂ ਬਾਅਦ ਇਹ ਨਾ ਹੋਵੇ ਤੁਹਾਡੀ ਗਲਤੀ ਕੱਢੇ ਵੀ ਯਾਰ ਤੁਸੀਂ ਮੈਨੂੰ 10-12 ਸਾਲ ਗੰਦ ਹੀ ਖਵਾਈ ਗਏ, ਵੀ ਤੁਸੀਂ ਮੈਨੂੰ ਬਿਮਾਰ ਕਰਤਾ, ਤੁਸੀਂ ਮੇਰਾ ਲੀਵਰ ਖਰਾਬ ਕਰਾਤਾ। ਤੁਹਾਨੂੰ ਤਾਂ ਪਤਾ ਹੋਣਾ ਚਾਹੀਦਾ ਸੀ ਕੁਛ, ਤੁਸੀਂ ਪੜ੍ਹੇ ਲਿਖੇ ਸੀ। ਕਿਉਂਕਿ ਜਿਹੜੇ ਇਹ ਜਵਾਕ ਨੇ, ਇਹਨਾਂ ਨੂੰ ਛੇਤੀ ਸਾਰੀਆਂ ਗੱਲਾਂ ਦਾ ਪਤਾ ਲੱਗ ਜੂਗਾ ਕੀ ਹੁੰਦਾ ਆਰਗੈਨਿਕ, ਕੀ ਚੰਗੇ ਫੂਡ ਦੀ ਨਿਸ਼ਾਨੀ ਆ।
ਦਾਣੇ 'ਚ ਵੀ ਅਸੀਂ ਚੋਕਰ ਵਗੈਰਾ ਹੋਰ ਵਧੀਆ ਚੀਜ਼ਾਂ ਲਾ ਕੇ ਰੱਖਦੇ। ਆਹ ਹਰਾ ਪਿਆ ਖੇਤ ਦਾ। ਇਹ ਜਦੋਂ ਕੇਰਾਂ ਹੁਣ ਦਾਣਾ ਲਾਤਾ, ਜਦੋਂ ਕੇਰਾਂ ਦਾਣੇ ਨਾਲ ਜਿੰਨਾ ਖਾਣਾ ਸੀ ਖਾ ਲਿਆ, ਉਦੋਂ ਬਾਅਦ ਫਿਰ ਹਰਾ ਲਾ ਲਾਂਗੇ। ਹਰਾ ਲਾ ਕੇ ਦੁਬਾਰੇ ਫੇਰ ਦਾਣਾ। ਸਾਰੇ ਪਸ਼ੂਆਂ ਨੂੰ ਆਪਾਂ ਪੂਰੇ ਸ਼ੌਂਕ ਨਾਲ ਰੱਖਦੇ ਹਾਂ। ਮੈਂ ਜਿੱਦੇ ਮੈਂ ਸੰਨੀ ਪਾਈ ਹੋਵੇ, ਉੱਦੇ ਪਸ਼ੂ ਪੂਰਾ ਵੱਧ ਹੀ ਖਾਂਦੇ। ਆਪਾਂ ਦਾਣਾ ਥੋੜ੍ਹਾ ਜਿਹਾ ਚੱਕ ਹੀ ਰੱਖਦੇ ਹਾਂ, ਚਾਹੇ ਬੀਬੀ ਗਾਲਾਂ ਹੀ ਮਿਲ ਜਾਵੇ, ਦਾਣਾ ਵੱਧ ਮੁਕਾਤਾ। ਨਿੱਕੀ ਚਾਟ ਭੰਡਾਰ ਵਾਲੇ ਵਾਂਗੂ ਫਿਰ ਐਂਡ ਹੀ ਇਹਦੇ। ਦੀਵਾਰ ਜਾ ਕੇ ਤੇ ਬਾਹਰ ਆ। ਜੇ ਊਂ ਦੇਖਿਆ ਜਾ, ਹਿਸਾਬ ਲਾਇਆ ਬਈ, ਗਾਂ ਦੀ ਜਾਂ ਮੈਂਸ ਦੀ ਕੋਈ ਵੀ ਚੀਜ਼ ਵੇਸਟ ਆ, ਗੋਹਾ, ਕੋਈ ਵੀ ਵੇਸਟ ਕੁਛ ਨਹੀਂ ਹੁੰਦੀ। ਖੇਤ ਦੀ ਰੇਹ ਬਣਦੀ ਆ, ਪਾਥੀਆਂ ਬਣਦੀਆਂ। ਇਹ ਵਿਚਾਰਾ ਖਾ ਕੇ ਇਹਨੇ ਕਿੱਥੇ ਲਿਜਾਣਾ ਯਾਰ? ਆਪਣੇ ਕੋਲ ਹੀ ਆ ਸਾਰਾ ਕੁਛ। ਹਾਂ, ਹੁਣ ਆਪਾਂ ਖੇਤੀ ਨਹੀਂ ਕਰਦੇ, ਉਹ ਵੱਖਰੀ ਗੱਲ ਆ ਯਾਰ, ਸਾਰਾ ਆਪਾਂ ਕੰਮ ਛੱਡੇ ਆ। ਪਸ਼ੂ ਦਾ ਤਾਂ ਸਿਸਟਮ ਉਹੀ ਆ ਨਾ, ਕੁਦਰਤ ਤੋਂ ਦੂਰ ਹੋ ਕੇ ਆਪਾਂ ਕੁਦਰਤ ਤੋਂ ਦੂਰ ਹੋਏ ਆ। ਕੁਦਰਤ ਤਾਂ ਆਪਾਂ ਨੂੰ ਨੇੜੇ ਲਿਆਉਣ ਚ ਕੋਈ ਕਸਰ ਨਹੀਂ ਛੱਡਦੀ, ਉਹ ਤਾਂ ਕਹਿੰਦੀ ਆ ਨੇੜੇ ਰਹੋ। ਅੱਛਾ। ਤੇ ਦੁਬਾਰਾ ਹੁਣ ਸਵੇਰੇ ਲਾਵਾਂ ਝੁੱਟੀ ਨਹਾਉਣ ਤੇ। ਅੱਜ ਵੀ ਕਰਦੀ ਆ ਇਹ। ਇਹ ਖੋਲਣ ਦੀ ਤਕਨੀਕ ਆ। ਆ ਜਾ, ਆ ਬੱਚੇ, ਆ ਜਾ। ਜਿਵੇਂ ਪਹਿਲਾਂ ਆਪਾਂ ਦਾਣਾ ਲਾਤਾ, ਹੁਣ ਇਹ ਹਲਦੀ ਹਾਂ ਅੱਜ ਵੀ ਕਰੇ। ਆਈਂ ਆਪਾਂ ਮੈਂਸ ਖੋਲਾਂਗੇ। ਲੈ ਜੀ। ਉਹ ਵੀ ਆਪਦੇ ਸਾਰੇ ਕਿੱਲੇ ਕੁੱਲੇ ਯਾਦ ਹੁੰਦੇ ਆ। ਚੱਲ ਉੱਧਰ ਨੂੰ, ਚੱਲ ਉੱਧਰ ਨੂੰ। ਚੱਲ। ਚੱਲ। ਚੱਲ।
ਬਾਹਲਾ ਹਿਸਾਬ ਕਿਤਾਬ ਨਹੀਂ ਲਾਈਦਾ, ਖਰਚਾ ਖੁਰਚਾ ਨਹੀਂ ਦੇਖੀਦਾ। ਇੱਕ ਡੰਗਰ ਕਦੇ ਰੱਖ ਕੇ ਦੇਖੋ, 10 ਕਿਲੋ ਕਦੇ, 8 ਕਿਲੋ ਕਦੇ ਘਿਓ ਵਰਤ ਕੇ ਕਦੇ ਆਪਦੀ ਚੀਜ਼ ਤੁਸੀਂ ਕਰਕੇ ਦੇਖੋ, ਫੇਰ ਤੁਹਾਨੂੰ ਇਹ ਚੀਜ਼ ਦਾ ਫਰਕ ਪਤਾ ਲੱਗੂਗਾ। ਮਿਲਦੇ ਆ ਜਲਦੀ ਅਗਲੇ ਬਲੌਗ। ਸਤਿ ਸ਼੍ਰੀ ਅਕਾਲ।